ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਹੈ ਹਰੀਆਂ ਕਚੂਰ ਪੁਦੀਨੇ ਦੀਆਂ ਪੱਤੀਆਂ ਤੇ ਆਹ ਹੈ ਪੁਦੀਨਾ, ਵੇਖ ਲਓ। ਤੇ ਕਈ ਵਾਰ ਐਂ ਹੁੰਦਾ ਵੀ ਆਮ ਇਹ ਤਾਂ ਲੋਕ ਜਾਣਦੇ ਹੀ ਆ, ਪਰ ਜਿਹੜੇ ਕਿਤੇ ਦੇਸ ਵਿਦੇਸ ਵਿੱਚ ਵਹਿੰਦੇ ਹੈ, ਕਈ ਬੱਚੇ ਪੜ੍ਹੇ ਲਿਖੇ ਹਨ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਪੁਦੀਨਾ ਕਿਹਨੂੰ ਕਿਹਾ ਜਾਂਦਾ ਹੈ। ਇਹਨੂੰ ਪੂਤਨਾ ਵੀ ਕਹਿੰਦੇ ਹਨ ਤੇ ਪੁਦੀਨਾ ਵੀ ਕਹਿੰਦੇ ਹਨ। ਇਹ ਹੈ ਚਟਨੀ ਕੁੱਟਣ ਵਾਲਾ। ਇਹਦੇ ਪੱਤੇ ਤੋੜ ਕੇ ਤੇ ਆਪਾਂ ਚਟਨੀ ਕੁੱਟਦੇ ਹਾਂ। ਅੱਜ ਕੱਲ੍ਹ ਗਰਮੀ ਦੇ ਵਿੱਚ ਬਹੁਤ ਠੰਡੀ ਹੁੰਦੀ ਹੈ। ਤੇ ਇਸੇ ਦਾ ਹੀ ਇੱਕ ਪੰਜਾਬੀ ਲੋਕ ਗੀਤ ਹੈ। ਕਿਸੇ ਬੀਬੀ ਦੇ ਘਰੇ ਪੁਦੀਨਾ ਲਾਇਆ ਹੋਇਆ ਸੀ ਤੇ ਉਹਨੇ ਕੁੱਕੜ ਵੀ ਨਾਲ ਰੱਖੇ ਹੋਏ ਸੀ ਤੇ ਜਿਹੜੇ ਕੁੱਕੜ ਸੀ ਉਹ ਪੁਦੀਨੇ ਨੂੰ ਖਾ ਗਏ, ਕਿਉਂਕਿ ਜਿਹੜੇ ਕੁੱਕੜ ਹੁੰਦੇ ਸੀ ਇਹ ਕੋਈ ਚੀਜ਼ ਰਹਿਣ ਨਹੀਂ ਸੀ ਦਿੰਦੇ, ਉਹਦੇ ਪੱਤੇ ਖਾ ਜਾਂਦੇ ਸੀ ਤੇ ਇਹਦੇ ਪੱਤੇ ਵੀ ਖਾ ਗਏ। ਤੇ ਉਹ ਹੁਣ ਆਪਦੇ ਪਤੀ ਨੂੰ ਦੱਸਦੀ ਹੈ ਵੀ ਮੇਰੇ ਤਾਂ ਜਿਹੜੇ ਪੁਦੀਨੇ ਦੇ ਪੱਤੇ ਸੀ ਉਹ ਤਾਂ ਸਾਰੇ ਕੁੱਕੜ ਖਾ ਗਏ। ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ, ਤੇ ਇਹ ਚੰਗੀ ਤਰ੍ਹਾਂ ਵੇਖ ਲਓ, ਇਹ ਹੈ ਪੁਦੀਨਾ। ਹਰੀਆਂ ਕਚੂਰ ਪੁਦੀਨੇ ਦੀਆਂ ਪੱਤੀਆਂ, ਕੁੱਕੜਾਂ ਨੇ ਕੀਤੀਆਂ ਕੜੂੰ। ਵੇ ਢੋਲਾ ਮੇਰਿਆ, ਕੁੱਕੜਾਂ ਨੇ ਕੀਤੀਆਂ ਕੜੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਕੁੱਕੜਾਂ ਨੇ ਕੀਤੀਆਂ ਕੜੂੰ। ਹਰੀਆਂ ਕਚੂਰ ਸੀ ਪੁਦੀਨੇ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਕੁੱਕੜਾਂ ਨੇ ਕੀਤੀਆਂ ਕੜੂੰ। ਵੇ ਢੋਲਾ ਮੇਰਿਆ, ਕੁੱਕੜਾਂ ਨੇ ਕੀਤੀਆਂ ਕੜੂੰ। ਅੱਜ ਚਲੇ ਜਾਵਣਾ ਤੇ ਕੱਲ੍ਹ ਚਲੇ ਜਾਵਣਾ, ਰੋਟੀਆਂ ਪਕਾਇਆ ਕਰੀਂ ਤੂੰ। ਵੇ ਢੋਲਾ ਮੇਰਿਆ, ਰੋਟੀਆਂ ਪਕਾਇਆ ਕਰੀਂ ਤੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਟੀਆਂ ਪਕਾਇਆ ਕਰੀਂ ਤੂੰ। ਸੁਬਹ ਸੱਸ ਲੜ ਪਈ, ਦੁਪਹਿਰੇ ਸਹੁਰਾ ਲੜਿਆ, ਵਿਹੜੇ 'ਚ ਖੜੋਤਾ ਰਿਹਾ ਤੂੰ। ਵੇ ਢੋਲਾ ਮੇਰਿਆ, ਵਿਹੜੇ 'ਚ ਖੜੋਤਾ ਰਿਹਾ ਤੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਵਿਹੜੇ 'ਚ ਖੜੋਤਾ ਰਿਹਾ ਤੂੰ। ਬਾਬਲੇ ਦੀ ਲਾਡਲੀ ਤੇ ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਬਾਬਲੇ ਦੀ ਲਾਡਲੀ ਤੇ ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਵੇ ਢੋਲਾ ਮੇਰਿਆ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਭਲਾ ਜੀ ਮੈਨੂੰ ਤੇਰੀ ਸਹੁੰ, ਸਹੁਰਿਆਂ ਦੀ ਕੱਲੀ ਕੱਲੀ ਨੂੰਹ।
ਮਾਂ ਦੀਆਂ ਸੁਣੀਆਂ ਤੇ ਪਿਓ ਦੀਆਂ ਸੁਣੀਆਂ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਮਾਂ ਦੀਆਂ ਸੁਣੀਆਂ, ਪਿਓ ਦੀਆਂ ਸੁਣੀਆਂ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਵੇ ਢੋਲਾ ਮੇਰਿਆ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਮਾਰੀਆਂ ਕਿਉਂ ਛਮਕਾਂ ਤੇ, ਮਾਰੀਆਂ ਕਿਉਂ ਛਮਕਾਂ ਤੇ ਗੱਲਾਂ ਕਾਹਨੂੰ ਕੀਤੀਆਂ, ਕੱਲਾ ਪਛਤਾਇਆ ਹੋਏਗਾ ਤੂੰ। ਵੇ ਢੋਲਾ ਮੇਰਿਆ, ਕੱਲਾ ਪਛਤਾਇਆ ਹੋਏਗਾ ਤੂੰ। ਮਾਰੀਆਂ ਕਿਉਂ ਛਮਕਾਂ ਤੇ ਮੰਦਾ ਕਾਹਨੂੰ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ। ਵੇ ਢੋਲਾ ਮੇਰਿਆ, ਕੱਲਾ ਪਛਤਾਇਆ ਹੋਣਾ ਤੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਲਾ ਪਛਤਾਇਆ ਹੋਣਾ ਤੂੰ। ਸੱਸ ਦੀਆਂ ਭੁੱਲ ਗਈ ਤੇ ਸਹੁਰੇ ਦੀਆਂ ਭੁੱਲ ਗਈ, ਸੱਸ ਦੀਆਂ ਭੁੱਲ ਗਈ ਤੇ ਸਹੁਰੇ ਦੀਆਂ ਭੁੱਲ ਗਈ। ਵੇ ਪਰਦੇਸੀਆ, ਰਹਿ ਗਿਆ ਖਿਆਲਾਂ ਵਿੱਚ ਤੂੰ, ਵੇ ਪਰਦੇਸੀਆ, ਰਹਿ ਗਿਆ ਖਿਆਲਾਂ ਵਿੱਚ ਤੂੰ। ਵੇ ਢੋਲਾ ਮੇਰਿਆ, ਰਹਿ ਗਿਆ ਖਿਆਲਾਂ ਵਿੱਚ ਤੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਰਹਿ ਗਿਆ ਖਿਆਲਾਂ ਵਿੱਚ ਤੂੰ। ਹਰੀਆਂ ਕਚੂਰ ਨੇ ਪੁਦੀਨੇ ਦੀਆਂ ਪੱਤੀਆਂ, ਹਰੀਆਂ ਕਚੂਰ ਨੇ ਪੁਦੀਨੇ ਦੀਆਂ ਪੱਤੀਆਂ, ਕੁੱਕੜਾਂ ਨੇ ਕੀਤੀਆਂ ਕੜੂੰ। ਭਲਾ ਜੀ ਮੈਨੂੰ ਤੇਰੀ ਸਹੁੰ, ਕੁੱਕੜਾਂ ਨੇ ਕੀਤੀਆਂ ਕੜੂੰ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਕਿਉਂਕਿ ਮੇਰੇ ਗਲੇ ਤੋਂ ਬੋਲਿਆ ਨਹੀਂ ਜਾਂਦਾ, ਪਰ ਮੈਂ ਫਿਰ ਵੀ ਤੁਹਾਨੂੰ ਸੁਣਾ ਦਿੰਦੀ ਹਾਂ। ਤੇ ਇਹ ਕੁੱਕੜ ਜਿਹੜੇ ਹੁੰਦੇ ਸੀ, ਅੱਗੇ ਬੀਬੀਆਂ ਬਹੁਤ ਜ਼ਿਆਦਾ ਘਰਾਂ ਵਿੱਚ ਰੱਖ ਲੈਂਦੀਆਂ ਸੀ, 100-100 ਕੁੱਕੜ ਵੀ ਰੱਖਿਆ ਜਾਂਦਾ ਸੀ, ਪਰ ਉਹ ਵੀ ਐਡੇ ਨਿਕੰਮੇ ਹੁੰਦੇ ਸੀ, ਜਦੋਂ ਖੁੱਲ੍ਹੇ ਛੱਡ ਦਈਦੇ ਸੀ ਨਾ, ਤੇ ਉਦੋਂ ਫਿਰ ਉਹ ਹਰ ਚੀਜ਼ ਖਾ ਜਾਂਦੇ ਸੀ। ਕੋਈ ਸਬਜ਼ੀ ਜਾਂ ਕੋਈ ਵੀ ਉਹਨਾਂ ਨੂੰ ਚੀਜ਼ ਮਿਲਦੀ ਸੀ, ਉਹ ਖਾ ਜਾਂਦੇ ਸੀ। ਤੇ ਫਿਰ ਜਿਹੜੀਆਂ ਸਿਆਣੀਆਂ ਬੀਬੀਆਂ ਹੁੰਦੀਆਂ ਸੀ ਨਾ, ਪਤਾ ਉਹ ਕੀ ਕਹਿੰਦੀਆਂ ਸੀ? ਆਹ ਕਹਿਣਾ, ਇਹ ਪੁੱਠੇ ਪੈਰਾਂ ਵਾਲੇ ਮਰ ਜਾਣੇ ਜਿਹੜੇ ਨਾ, ਇਹ ਤਾਂ ਕੋਈ ਚੀਜ਼ ਛੱਡਦੇ ਹੀ ਨਹੀਂ। ਜੇ ਖੁਰਲੀ 'ਚ ਵੜ ਜਾਂਦੇ ਆ ਤੇ ਉਹਨਾਂ ਨੇ ਪੱਠੇ ਮੱਝਾਂ ਦੇ ਸਾਰੇ ਖਿਲਾਰ ਦੇਣੇ। ਜੇ ਉਹਨਾਂ ਦਾ ਗੋਹਾ ਹੋਣਾ ਡੰਗਰਾਂ ਦਾ, ਆਪਾਂ ਬੀਬੀਆਂ ਤੁਹਾਨੂੰ ਪਤਾ ਹੀ ਘਰੇਲੂ ਥਾਪੀਆਂ ਥੱਪਦੀਆਂ ਹੁੰਦੀਆਂ ਸੀ ਡੰਗਰਾਂ ਦੇ ਗੋਹੇ ਦੀਆਂ, ਤੇ ਆਪਾਂ ਚੁੱਲ੍ਹੇ ਵਿੱਚ ਅੱਗ ਮਚਾਉਂਦੇ ਸੀ। ਉਹਨਾਂ ਨੇ ਕੀ ਕਰਨਾ, ਜੇ ਮਾੜਾ ਮੋਟਾ ਉਹਦੇ ਵਿੱਚ ਦਾਣਾ ਹੋਣਾ ਨਾ, ਤੇ ਉਹਨਾਂ ਨੇ ਪਹਿਲਾਂ ਤਾਂ ਗੋਹਾ ਹੀ ਖਿਲਾਰ ਦੇਣਾ ਖੁਰਲੀਆਂ 'ਤੇ। ਤੇ ਜੇ ਬੀਬੀਆਂ ਵਿਚਾਰੀਆਂ ਨੇ ਇਕੱਠਾ ਕੁੱਠਾ ਕਰਕੇ ਤੇ ਉਹਦੀਆਂ ਥਾਪੀਆਂ ਬਣਾਉਣੀਆਂ ਤੇ ਬਾਹਰ ਥਪਕਣ ਵਿੱਚ ਥੱਪ ਕੇ ਆਉਂਦੀਆਂ ਸੀ ਤੇ ਉੱਥੇ ਚਲੇ ਜਾਣਾ ਤੇ ਉਹਨਾਂ ਨੇ ਫਿਰ ਸਾਰੀਆਂ ਖਿਲਾਰ ਦੇਣੀਆਂ। ਤੇ ਫਿਰ ਸੜੀ ਬਲੀ ਬੀਬੀ ਨੇ ਆਖਣਾ, ਪੁੱਠੇ ਪੈਰਾਂ ਵਾਲੇ ਕਿੱਥੇ ਵੇਂਹਦੇ ਸੀ। ਇਹ ਐਵੇਂ ਦੇ ਹੁੰਦੇ ਸੀ ਕੁੱਕੜ ਬਹੁਤ।
ਲੋਕ ਰੱਖਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਕੋਈ ਵਿਰਲਾ ਰੱਖਦਾ ਹੈ ਜਾਂ ਫਾਰਮਾਂ 'ਤੇ ਰੱਖਣ ਲੱਗ ਗਏ, ਪਰ ਨਹੀਂ, ਉਹਨਾਂ ਸਮਿਆਂ ਵਿੱਚ ਹਰ ਘਰ ਵਿੱਚ ਦੇਸੀ ਕੁੱਕੜ ਹੁੰਦੇ ਸੀ। ਆਹ ਅੱਜ ਕੱਲ੍ਹ ਵਾਲੇ ਫਾਰਮੀ ਨਹੀਂ, ਉਹ ਤਾਂ ਬਹੁਤ ਵੱਡੇ ਵੱਡੇ ਹੋ ਜਾਂਦੇ ਸੀ ਅਤੇ ਉਹ ਦੇਸੀ ਮੁਰਗੇ ਹੁੰਦੇ ਸੀ ਅਤੇ ਲੜਦੇ ਵੀ ਬਹੁਤ ਹੁੰਦੇ ਸੀ ਉਹਨਾਂ ਨੇ ਇੱਕ ਦੂਜੇ ਦੇ। ਅਸੀਂ ਛੋਟੇ ਛੋਟੇ ਹੁੰਦੇ ਸੀ, ਆਪਣਾ ਵੀਡੀਓ ਲੰਮੀ ਹੁੰਦੀ ਜਾਂਦੀ ਹੈ, ਅਤੇ ਉਹਨਾਂ ਨੇ ਨਾ ਇੱਕ ਦੂਜੇ ਨਾਲ ਲੜਨਾ। ਜਦੋਂ ਲੜਨਾ ਤੇ ਉਹਨਾਂ ਨੇ ਕਲਗੀਆਂ ਹੀ ਪੁੱਟਣੀਆਂ ਆਪਦੀਆਂ ਇੱਕ ਦੂਜੇ ਦੀਆਂ। ਇੱਧਰੋਂ ਭੱਜੇ ਆਉਣਾ ਕੁੱਕੜ ਨੇ, ਉਹਨੇ ਦੂਜੇ ਦੀ ਕਲਗੀ ਦੇ ਉੱਤੇ ਚੁੰਝ ਮਾਰਨੀ, ਦੂਜੇ ਨੇ ਇੱਧਰੋਂ ਆਉਣਾ, ਉਹਨੇ ਦੂਜੇ ਦੀ ਕਲਗੀ 'ਤੇ ਚੁੰਝ ਮਾਰਨੀ। ਉਹਨਾਂ ਨੇ ਫਿਰ ਲੜ ਲੜ ਕੇ ਨਾ ਵੀ ਇੰਨਾ ਵੈਰ ਕਰਦੇ ਹੁੰਦੇ ਸੀ ਵੀ ਉਹਨਾਂ ਇੱਕ ਦੂਜੇ ਦੀ ਕਲਗੀ ਪੁੱਟ ਪੁੱਟ ਕੇ ਲਾਲ ਲਹੂ ਕੱਢ ਕੇ ਰੱਖ ਦੇਣਾ ਅਤੇ ਬੜਾ ਉਹਨਾਂ ਨੂੰ ਔਖਿਆਂ ਛੁਡਾਉਣਾ, ਪਰ ਉਹਨਾਂ ਦੀ ਖੌਰ ਬਹੁਤ ਹੁੰਦੀ ਸੀ। ਜਦੋਂ ਲੜ ਪੈਂਦੇ ਸੀ, ਤਿੰਨ ਤਿੰਨ ਚਾਰ ਚਾਰ ਦਿਨ ਇੱਕ ਦੂਜੇ ਦਾ ਖਹਿੜਾ ਨਹੀਂ ਸੀ ਛੱਡਦੇ, ਵੀ ਜਿਵੇਂ ਕੁੱਕੜੀਆਂ ਦੇ ਵਿੱਚ ਦੋ ਚਾਰ ਕੁੱਕੜ ਤਾਂ ਰੱਖੇ ਹੀ ਹੁੰਦੇ ਸੀ, ਪਰ ਉਹ ਲੜਦੇ ਬਹੁਤ ਹੁੰਦੇ ਸੀ। ਆਪਦੀ ਬੋਦੀ ਜਿਹੜੀ ਉਹ ਪੁੱਟ ਘੱਤਦੇ ਹੁੰਦੇ ਸੀ। ਉਹਨਾਂ ਨਾਲ ਚੁੰਝ ਹੀ ਬੋਦੀ ਦੇ ਉੱਤੇ ਮਾਰਨੀ, ਜਿਹੜੀ ਉਹਦੇ ਉੱਤੇ ਕਲਗੀ ਹੁੰਦੀ ਨਾ ਸਿਰ 'ਤੇ, ਉਹਨੂੰ ਕਲਗੀ ਨੂੰ ਐਂ ਲਹੂ ਲੁਹਾਨ ਕਰ ਦੇਣਾ। ਬੜਾ ਬਹੁਤ ਜ਼ਿਆਦਾ ਲੜਦੇ ਹੁੰਦੇ ਸੀ। ਅਤੇ ਤੁਸੀਂ ਕਿਤੇ ਅੱਜ ਕੱਲ੍ਹ ਵੀ ਵੇਖਿਓ, ਜਿਨ੍ਹਾਂ ਨੇ ਘਰਾਂ 'ਚ ਰੱਖੇ, ਇਹ ਤਮਾਸ਼ਾ ਬਹੁਤ ਲਾਉਂਦੇ ਆ। ਅਤੇ ਇਹ ਇੱਕ ਪੁਦੀਨੇ ਦਾ ਅਤੇ ਕੁੱਕੜ ਦਾ ਲੋਕ ਗੀਤ ਸੀ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤੇ ਜੇ ਨਹੀਂ ਚੰਗਾ ਲੱਗਿਆ ਤੇ ਠੀਕ ਠਾਕ, ਓਕੇ, ਬਾਏ। ਚਲੋ, ਧੰਨਵਾਦ ਜੀ ਆਪਾਂ, ਸਤਿ ਸ੍ਰੀ ਅਕਾਲ, ਧੰਨਵਾਦ ਜੀ ਮੇਰੀ ਵੀਡੀਓ ਵੇਖਣ ਦਾ।